ਉਹ ਤਸਵੀਰ ਇੱਕ ਜਿੱਥੇ ਹਾਈਵੇ ਆ ਤੇ ਹਾਈਵੇ ਤੋਂ ਇਹ ਪਿੰਡ ਗਰਾਲੇ ਨੂੰ ਰਸਤਾ ਆਉਂਦਾ, ਤਾਂ 2.5-2.5 ਫੁੱਟ ਪਾਣੀ, ਲੋਕਾਂ ਦੇ ਘਰ ਦੇ ਅਜਿਹੇ ਹਾਲਾਤ ਹੋ ਗਏ ਕਿ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਸ ਦੇ ਵਿੱਚ ਤਰੇਲਾਂ ਆ ਗਈਆਂ, ਘਰ ਦੀਆਂ ਜਿਹੜੀਆਂ ਨੀਹਾਂ ਨੇ ਉਹ ਇਸ ਵਕਤ ਕਮਜ਼ੋਰ ਪੈ ਚੁੱਕੀਆਂ ਨੇ, ਘਰ ਕਦੋਂ ਵੀ ਡਿੱਗ ਸਕਦਾ ਹੈ। ਲੋਕ ਆਪਣੇ ਥੱਲੜੇ ਜਿਹੜੇ ਪੋਰਸ਼ਨ ਉਹ ਛੱਡ ਕੇ ਉੱਪਰ ਛੱਤਾਂ ਦੇ ਉੱਪਰ ਤਰਪਾਲਾਂ ਪਾ ਕੇ ਰਹਿ ਰਹੇ ਨੇ। ਉਹ ਇੱਕ ਤਸਵੀਰ ਜਿੱਥੇ ਛੱਤ ਉੱਪਰ ਦੇਖ ਸਕਦੇ ਹੋ ਕਿ ਤਰਪਾਲਾਂ ਜਿਹੜੀਆਂ ਨੇ ਪਾਈਆਂ ਗਈਆਂ ਨੇ, ਕਿਉਂਕਿ ਕਿਸੇ ਵੇਲੇ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਘੱਟ ਵੱਧ ਸਕਦਾ।
ਜੇ ਪਿੰਡ ਦੇ ਸਰਪੰਚ ਨੇ ਉਹ ਵੀ ਉਦੋਂ ਵਾਅਦੇ ਕਰਕੇ ਤੇ ਮਗਰੋਂ ਆਖਦੇ ਨੇ ਉਹ ਕਰ ਦਾਂਗੇ, ਜਾਂ 5 ਸਾਲ ਕੰਮ ਹੀ ਹੋਣੇ ਨੇ, ਕੀ ਹੋ ਗਿਆ? ਇਸ ਤਰ੍ਹਾਂ ਨਹੀਂ ਹੁੰਦੀ। ਜੇ ਇਸ ਤਰ੍ਹਾਂ ਹੁੰਦੀ ਤਾਂ ਜਦ ਫਿਰ ਉਸ ਤਰ੍ਹਾਂ ਬਣ ਜਾਣ, ਸਾਨੂੰ ਕਾਹਲੀ ਪੰਗੇ ਨੂੰ ਫੜ ਛੱਡਦੇ ਨੇ। ਅਸੀਂ ਇਹਨਾਂ ਮਗਰ 2-2 ਮਹੀਨੇ ਭੁੱਖੇ ਮਰ ਗਏ, ਅਸੀਂ ਕੋਈ ਸ਼ਰਾਬਾਂ ਮੰਗਣੇ ਆ ਕਿਸੇ ਕੋਲ? ਗੱਲ ਕਰਨ ਅਸੀਂ ਬਾਂਹ ਖੜੀ ਕਰਨੇ ਇੱਥੇ। ਚੁੱਲ੍ਹਾ ਤਾਂ ਕੋਈ ਬਾਲਦਾ ਨਹੀਂਗਾ ਤੇ ਇਹੋ ਹੀ ਗੈਸ ਤੋਂ ਬਗੈਰ ਰੋਟੀ ਪਾਣੀ ਨਹੀਂ ਪੱਕਦਾ। ਤੇ ਜੇ ਹੁਣ ਅੱਜ ਗੈਸ ਮੁੱਕ ਜਾਏ, ਆਪਾਂ ਕਿੱਥੋਂ ਜਾ ਕੇ ਲਿਆਉਣਾ ਪਾਣੀ? ਤੇ ਉੱਥੋਂ ਸੱਕੀ ਤੇ ਅਗਲਿਆਂ ਨਾਲ ਫੋਰਸ ਲਾਤੀ ਵੀ ਇੱਥੋਂ ਲੰਘਣ ਨਹੀਂ ਦੇਣਾ ਕਿਸੇ ਨੂੰ। ਇਹ ਦੱਸੋ ਹੁਣ ਸਾਡੇ ਕੋਲ ਹਵਾਈ ਜਹਾਜ਼ ਤਾਂ ਜਿਹੜਾ ਵੀ ਸਿੱਧਾ ਉੱਡ ਕੇ ਆਪਾਂ ਜਾ ਕੇ ਉੱਥੋਂ ਗੈਸ ਲਾਵਾਂਗੇ ਭੱਜ ਕੇ। ਆਂਦੇ ਸੀ ਵੀ ਗੁਰੂ ਦੀ, ਗਰੀਬ ਦੀ ਤੇ ਗਊ ਦੀ ਰੱਖਿਆ ਕਰੋ। ਅੱਜ ਲੋਕ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਗੜ ਕੇ ਰੱਖਦੇ ਨੇ। ਇਹਨਾਂ ਨੂੰ ਉੱਠਣ ਨਾ ਦਿਓ, ਇਹਨਾਂ ਸਾਡੇ ਸਾਹਮਣੇ ਖਲੋਣਾ ਵਾ।
ਫੋਰਸ ਲੱਗ ਚੁੱਕੀ ਆ ਪੁਲ ਦੇ ਉੱਪਰ ਕਿ ਇੱਥੋਂ ਲੰਘਣਾ ਮਨਾ ਆ। ਕੀ ਉਹ ਫੋਰਸ ਨੇ ਆ ਕੇ ਤੁਹਾਡੀ ਸਾਰ ਲਈ ਹੈ, ਤੁਹਾਡੇ ਤੱਕ ਕੋਈ ਰਾਸ਼ਨ ਪਹੁੰਚਾਇਆ?
ਕਿਸੇ ਨੇ ਨਹੀਂ ਭਾਜੀ। ਸਿਰਫ ਸਭ ਤੋਂ ਵੱਧ ਤੇ ਸਰਕਾਰ ਨੂੰ ਲੋੜ ਆ। ਵੇਖੋ ਜੀ, ਸਰਕਾਰ ਦਾ ਫਰਜ਼ ਬਣਦਾ ਵਾ ਪਿੰਡਾਂ 'ਚ ਜਾ ਕੇ, ਹਾਂਜੀ, ਨੁਮਾਇੰਦੇ ਭੇਜਣੇ। ਹੋਰਨਾਂ ਕੰਮਾਂ ਨੂੰ ਅੱਗੇ ਭੱਜ ਭੱਜ ਆਉਂਦੇ ਨੇ ਜਦੋਂ ਸੁੱਕ ਪੁੱਕਾ ਹੁੰਦਾ ਵਾ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ। ਤੇ ਇਸ ਕੰਮ ਜਦੋਂ ਸਾਡੇ ਤੇ ਮੁਸੀਬਤ ਬਣਦੀ, ਉਦੋਂ ਕੋਈ ਸਾਡੇ ਪਿੰਡ ਨਹੀਂ ਵੜਦਾ।
ਇਹ ਹਾਲਾਤ ਦੇਖੋ ਕਿ ਇੱਥੇ ਇਹ ਬੰਨ ਲਾਉਣ ਵਾਸਤੇ ਘਰ ਦੀ ਹੀ ਮਿੱਟੀ ਪੁੱਟ ਕੇ ਇਹ ਬੰਨ ਲਾਏ ਗਏ ਤਾਂ ਜੋ ਬਾਹਰ ਦਾ ਜਿਹੜਾ ਪਾਣੀ ਆ ਉਹ ਘਰ ਦੇ ਵਿੱਚ ਦਾਖਲ ਨਾ ਹੋਵੇ। ਦੂਜੇ ਪਾਸੇ ਇਹ ਪ੍ਰਬੰਧ ਕੀਤੇ ਗਏ, ਜਿਹੜੇ ਬੈੱਡ ਵਗੈਰਾ ਹੈ ਉਹ ਸਾਂਭ ਕੇ ਰੱਖ ਦਿੱਤੇ ਗਏ, ਫਰਿੱਜਾਂ ਵਗੈਰਾ ਤੁਸੀਂ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਦੇ ਅਧੀਨ ਆਉਂਦੇ ਅਜਨਾਲਾ ਦੇ ਇੱਕ ਪਿੰਡ ਗੁਰਾਲਾ ਦੇ ਵਿੱਚ ਮੌਜੂਦ ਹੈਗੇ ਆ। ਹੜ੍ਹਾਂ ਦੀ ਮਾਰ ਨੇ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਹੈ ਉਹ ਭੇਜਿਆ ਹੈ ਤੇ ਲੋਕਾਂ ਨੂੰ ਮੁਸ਼ਕਲਾਂ ਜ਼ਰੂਰ ਆ ਰਹੀਆਂ ਨੇ। ਇਸ ਵਕਤ ਜੇਕਰ ਪਾਣੀ ਦਿਖਾਈਏ ਤਾਂ 2-2, 2.5-2.5 ਫੁੱਟ ਪਾਣੀ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਆ ਚੁੱਕਿਆ। ਉਹ ਤਸਵੀਰ ਇੱਕ ਜਿੱਥੇ ਹਾਈਵੇ ਆ ਤੇ ਹਾਈਵੇ ਤੋਂ ਇਹ ਪਿੰਡ ਗਰਾਲੇ ਨੂੰ ਰਸਤਾ ਆਉਂਦਾ, ਤਾਂ 2.5-2.5 ਫੁੱਟ ਪਾਣੀ, ਲੋਕਾਂ ਦੇ ਘਰ ਦੇ ਅਜਿਹੇ ਹਾਲਾਤ ਹੋ ਗਏ ਕਿ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਸ ਦੇ ਵਿੱਚ ਤਰੇਲਾਂ ਆ ਗਈਆਂ, ਘਰ ਦੀਆਂ ਜਿਹੜੀਆਂ ਨੀਹਾਂ ਨੇ ਉਹ ਇਸ ਵਕਤ ਕਮਜ਼ੋਰ ਪੈ ਚੁੱਕੀਆਂ ਨੇ, ਘਰ ਕਦੋਂ ਵੀ ਡਿੱਗ ਸਕਦਾ ਹੈ। ਲੋਕ ਆਪਣੇ ਥੱਲੜੇ ਜਿਹੜੇ ਪੋਰਸ਼ਨ ਉਹ ਛੱਡ ਕੇ ਉੱਪਰ ਛੱਤਾਂ ਦੇ ਉੱਪਰ ਤਰਪਾਲਾਂ ਪਾ ਕੇ ਰਹਿ ਰਹੇ ਨੇ। ਉਹ ਇੱਕ ਤਸਵੀਰ ਜਿੱਥੇ ਛੱਤ ਉੱਪਰ ਦੇਖ ਸਕਦੇ ਹੋ ਕਿ ਤਰਪਾਲਾਂ ਜਿਹੜੀਆਂ ਨੇ ਪਾਈਆਂ ਗਈਆਂ ਨੇ, ਕਿਉਂਕਿ ਕਿਸੇ ਵੇਲੇ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਘੱਟ ਵੱਧ ਸਕਦਾ। ਸੋ ਲੋਕ ਆਪਣੇ ਆਪ ਨੂੰ ਸੇਫ ਰੱਖਣ ਲਈ ਹਰ ਇੱਕ ਤਰੀਕੇ ਜਿਹੜੇ ਆ ਉਹ ਅਪਣਾ ਰਹੇ ਹੈਗੇ ਆ। ਪਿੰਡ ਵਾਲੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਬਾਪੂ ਜੀ, ਕੀ ਨਾਮ ਤੁਹਾਡਾ?
ਰੋਸ਼ਨ ਮਸੀਹ ਆ ਮੇਰਾ ਨਾਂ।
ਕੀ ਇਸ ਵਕਤ ਹਾਲਾਤ ਨੇ ਪਿੰਡ ਦੇ? ਕਿਉਂਕਿ ਜਦੋਂ ਆਪਾਂ ਆ ਰਹੇ ਸੀਗੇ ਤਾਂ ਟਰੈਕਟਰ ਵਾਲਿਆਂ ਨੇ ਦੱਸਿਆ ਕਿ ਇੱਥੋਂ ਰਸਤੇ ਤੋਂ ਟਰੈਕਟਰ ਵੀ ਨਹੀਂ ਜਾ ਸਕਦਾ। ਫਿਰ ਕਿਸ ਤਰੀਕੇ ਤੁਹਾਡੇ ਤੱਕ ਜਿਹੜੀ ਇਹ ਮਦਦ ਕੀਤੀ ਜਾ ਰਹੀ ਹੈ ਜਾਂ ਰਾਸ਼ਨ ਤੱਕ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ?
ਰਾਸ਼ਨ ਵੇਖੋ ਜੀ, ਹੁਣ ਰਾਸ਼ਨ ਤੋਂ ਬਗੈਰ ਤਾਂ ਆਪਾਂ ਬਚ ਵੀ ਸਕਨੇ ਇਹ ਨਹੀਂ। ਹੁਣ ਇਹਨਾਂ ਜਿਹੜੇ ਆਪਾਂ ਕਿਹਾ ਜਿਹੜੇ ਗਰੁੱਪ ਨੇ ਬਾਬੇ ਜੀ ਨੇ ਗੁਰਦੁਆਰਿਆਂ 'ਚ, ਇਹਨਾਂ ਸਿਰ ਸਾਡਾ ਕੋਈ ਸਹਾਨ ਨਹੀਂ ਇਹਨਾਂ ਸਿਰ ਹੈਗਾ, ਕਿਉਂਕਿ ਉਹ ਵਿਚਾਰੇ ਉਹਦੇ ਸਾਡੇ ਵਰਗੇ ਨੇ। ਕਿਉਂ ਉਹਦੇ ਹੁਣ ਆਂਦੇ ਜਿੰਨਾ ਵੀ ਸਾਡੇ ਕੋਲ ਕੋਸ਼ ਹੋ ਸਕੇ ਆਪਾਂ ਕਰ ਸਕੀਏ, ਇਹਨਾਂ ਦਾ ਨਹੀਂ ਆਪਾਂ ਦੇਣ ਦੇ ਸਕਦੇ, ਕਿਉਂਕਿ ਇਹ ਕੰਮ ਨੇ ਸਰਕਾਰਾਂ ਦੇ। ਜਦੋਂ ਸਰਕਾਰਾਂ ਬਣਦੀਆਂ ਨੇ ਉਦੋਂ ਕਿੰਨੇ ਵਾਅਦੇ ਕਰਦੀਆਂ ਨੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੁਸੀਂ ਫਿਕਰ ਨਾ ਕਰੋ ਸਾਨੂੰ। ਇਹ ਆਹ ਜਦੋਂ ਭਗਵੰਤ ਮਾਨ ਸਿੰਘ ਜੀ ਬਣੇ, ਲੋਕਾਂ ਨੇ ਇਹੋ ਆਖਿਆ ਭਈ ਇੱਕ ਵਾਰੀ ਇਹਨੂੰ ਦਿਓ ਮੌਕਾ, ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਮੌਕਾ ਦਿਓ। ਮੌਕਾ ਦੇ ਕੇ ਅੱਜ ਇਹ ਸੁੱਤਾ ਹੀ ਫਿਰਨ ਡਿਆ ਵਾ, ਇਹਨੂੰ ਪਤਾ ਨਹੀਂ ਲੱਗਣ ਡਿਆ ਇਹ ਕਿੰਨੀ ਸੰਗਤ ਹੈ ਜਿਹੜੀ ਵਿਚਾਰੇ ਲੋਕ ਤਰਾਸ ਤਰਾਸ ਕਰ ਰਹੇ ਆ। ਅੱਜ ਘਰ ਦਾ ਤੁਰਨੇ ਸਿਰ ਜੀ ਇੱਕ, ਜੇ ਕਿਤੇ ਰੱਬ ਨਾ ਕਰੇ ਘਟਨਾ ਵਾਪਰ ਜੇ ਤੇ ਉਹ ਘਰ ਉਸੇ ਵੇਲੇ ਬਰਬਾਦ ਹੋ ਜਾਂਦਾ, ਕਿਉਂਕਿ ਜਿਸ ਤਰ੍ਹਾਂ ਰਾਜਗੱਦੀ ਹੁੰਦੀ ਹੈ ਬੰਦੇ ਕੋਲ, ਜਿਹੜਾ ਘਰ ਦਾ ਜ਼ਿੰਮੇਵਾਰ ਬੰਦਾ ਹੁੰਦਾ, ਜਿਸ ਤਰ੍ਹਾਂ ਇਹ ਹੁਣ ਰਾਜਗੱਦੀ ਤੇ ਬੈਠਾ, ਉਹ ਵੀ ਰਾਜਗੱਦੀ ਆ। ਜਦੋਂ ਉਹ ਇਸ ਤਰ੍ਹਾਂ ਹੋ ਜਾਂਦਾ ਤੇ ਸਮਝੋ ਰਾਜਗੱਦੀ ਪਲਟ ਗਈ ਉਹਦੀ। ਫੇਰ ਕਦੋਂ ਕੋਈ ਇਸ ਗੱਲ ਦੀ ਜ਼ਿੰਮੇਵਾਰੀ ਚੁੱਕੇ ਤੇ ਕਦੋਂ ਘਰ ਉਹਦਾ ਚੱਲੇ। ਹੁਣ ਇਹਨਾਂ ਨਹੀਂ ਪਤਾ ਲੱਗਣ ਡਿਆ, ਅਸੀਂ ਰਮਾਨ ਐਸ਼ ਲੈਣ ਡੇ ਆ ਤੇ ਆਪਾਂ ਜਹਾਜ਼ਾਂ ਦੇ ਬਹਿ ਕੇ ਹੂਟੇ ਲੈ ਕੇ ਤੇ ਲੋਕਾਂ ਨੂੰ ਵਿਖਾਉਂਦੇ ਫਿਰਦੇ ਆ। ਸਾਨੂੰ ਜਹਾਜ਼ਾਂ ਤੇ ਬਹਿਣ ਦੀ ਲੋੜ ਨਹੀਂ ਆ। ਸਾਡੇ ਨਾਲ ਇੱਥੇ ਗੱਲ ਕਰਨ ਹੜਨਾ ਤੇ ਹੜਨਾ ਵਾਅਦਾ ਕਰਨ ਭਈ ਆਹ ਤੁਹਾਡਾ ਹੀ ਕਰਨੇ ਕੰਮ। ਤੇ ਫੇਰ ਆ ਜਦੋਂ ਇਹਨਾਂ ਕੋਲ ਜਾਈਦਾ, ਇਹ ਰਮਾਨ ਸਾਨੂੰ ਟਿਚਕਰ ਸਮਝ ਛੱਡਦੇ ਨੇ। ਜੇ ਪਿੰਡ ਦੇ ਸਰਪੰਚ ਨੇ, ਉਹ ਵੀ ਉਦੋਂ ਵਾਅਦੇ ਕਰਕੇ ਤੇ ਮਗਰੋਂ ਆਖਦੇ ਨੇ ਉਹ ਕਰ ਦਾਂਗੇ, ਜੇ 5 ਸਾਲ ਕੰਮ ਹੀ ਹੋਣੇ ਨੇ, ਕੀ ਹੋ ਗਿਆ। ਇਸ ਤਰ੍ਹਾਂ ਨਹੀਂ ਹੁੰਦੀ। ਜੇ ਇਸ ਤਰ੍ਹਾਂ ਹੁੰਦੀ ਤਾਂ ਜਦ ਫਿਰ ਉਸ ਤਰ੍ਹਾਂ ਬਣ ਜਾਣ, ਸਾਨੂੰ ਕਾਲੀ ਪੰਗੇ ਨੂੰ ਫੜ ਛੱਡਦੇ ਨੇ। ਅਸੀਂ ਇਹਨਾਂ ਮਗਰ 2-2 ਮਹੀਨੇ ਭੁੱਖੇ ਮਰ ਗਏ, ਅਸੀਂ ਕੋਈ ਸ਼ਰਾਬਾਂ ਮੰਗਣੇ ਆ ਕਿਸੇ ਕੋਲ ਗੱਲ ਕਰਨਾ, ਅਸੀਂ ਬਾਂਹ ਖੜੀ ਕਰਨੇ ਇੱਥੇ। ਜੇ ਅਸੀਂ ਕਿਸੇ ਨੂੰ ਪਾਣੀ ਦਾ ਘੁੱਟ ਵੀ ਕਿਸੇ ਕੋਲ ਪੀਤਾ ਜਾਂ ਕਿਸੇ ਕੋਲ ਕੋਈ ਪੈਸਾ ਲਿਆ, ਅਸੀਂ ਇੱਥੇ ਦੂਣੇ ਤੀਣੇ ਕਰਕੇ ਉਹਨਾਂ ਨੂੰ ਮੋੜਨੇ ਆ। ਮੁਫਤ ਮਾਈ ਸਰਪੰਚ ਬਣਾਈਂਦਾ ਪਿੰਡ ਦਾ ਤੇ ਉੱਠ ਕੇ ਸਾਨੂੰ ਇਹਨਾਂ ਲੋਕਾਂ ਨੇ ਸਾਡੀ ਇਹਨਾਂ ਮਿੱਟੀ ਸਾਨੂੰ ਰਲਾ ਕੇ ਸੁੱਟਤਾ ਵਾ।
ਬਾਪੂ ਜੀ, ਹੁਣ ਪਿੰਡ ਦੇ ਵਿੱਚ ਕਿਸ ਤਰੀਕੇ ਗੁਜ਼ਾਰਾ ਹੋ ਰਿਹਾ? ਕਿਉਂਕਿ ਪਾਣੀ ਕਰਕੇ ਇਹ ਜਿਹੜੀਆਂ ਬਿਜਲੀ ਦੀਆਂ ਸੁਵਿਧਾਵਾਂ ਵੀ ਬੰਦ ਨੇ, ਘਰ ਦੇ ਵਿੱਚ ਜਿਹੜਾ ਹੈ ਉਹ ਚੁੱਲ੍ਹਾ ਚੌਂਕਾ ਵੀ ਸਹੀ ਤਰੀਕੇ ਨਹੀਂ ਹੋ ਪਾ ਰਿਹਾ।
ਹਾਂਜੀ, ਨਹੀਂ ਜੀ ਹੋ ਰਿਹਾ ਤੇ ਵੇਖੋ,
ਕਿਵੇਂ ਮਦਦ ਹੋ ਪਾ ਰਹੀ ਹੈ ਜਾਂ ਘਰ ਦੇ ਵਿੱਚ ਬੱਚੇ ਰੋਟੀ ਖਾਣੇ ਖਾ ਪਾ ਰਹੇ ਨੇ ਜਾਂ ਨਹੀਂ?
ਉਹ ਵੇਖੋ ਜੀ, ਉਹਦੇ ਖਾਈ ਵਾਲੀ ਕਰੀ ਮਾੜੀ ਮੋਟੀ ਕਰਕੇ ਆਪਾਂ ਟਾਈਮ ਪਾਸ ਕਰਨੇ। ਜਦੋਂ ਕੋਈ ਹੁਣ ਅੱਜ ਤੁਹਾਨੂੰ ਪਤਾ ਸਿਆਣੇ ਵੀ ਹੁਣ ਵੀ ਚੁੱਲ੍ਹਾ ਤੇ ਕੋਈ ਬਾਲਦਾ ਨੀਗਾ ਤੇ ਇਹੋ ਹੀ ਗੈਸ ਤੋਂ ਬਗੈਰ ਰੋਟੀ ਪਾਣੀ ਨਹੀਂ ਪੱਕਦਾ। ਤੇ ਜੇ ਹੁਣ ਅੱਜ ਗੈਸ ਮੁੱਕ ਜਾਏ ਆਪਾਂ ਕਿੱਥੋਂ ਜਾ ਕੇ ਲਿਆਉਣਾ ਪਾਣੀ? ਤੇ ਉੱਥੋਂ ਸੱਕੀ ਤੇ ਅਗਲਿਆਂ ਨਾਲ ਫੋਰਸ ਲਾਤੀ ਵੀ ਇੱਥੋਂ ਲੰਘਣ ਨਹੀਂ ਦੇਣਾ ਕਿਸੇ ਨੂੰ। ਇਹ ਦੱਸੋ ਹੁਣ ਸਾਡੇ ਕੋਲ ਹਵਾਈ ਜਹਾਜ਼ ਤੁਹਾਨੂੰ ਜਿਹੜਾ ਵੀ ਸਿੱਧਾ ਉੱਡ ਕੇ ਆਪਾਂ ਜਾ ਕੇ ਉੱਥੋਂ ਗੈਸ ਲਾਵਾਂਗੇ ਭੱਜ ਕੇ।
ਐਸ ਕਰਕੇ ਇਹ ਸਾਡੇ ਜ਼ਰੂਰ ਇੱਥੇ ਸੁਣਾਈ ਹੋਣੀ ਚਾਹੀਦੀ ਹੈ। ਜੇਕਰ ਸੁਣਾਈ ਨਾ ਹੋਈ, ਅਸੀਂ ਮੁੜ ਮੁੜ ਇਹੋ ਵਾਅਦਾ ਕਰਨਾ, ਜੇ ਕਿਤੇ ਆਪਾਂ ਜਿਉਂਦੇ ਰਹੇ ਤੇ ਲਿਖ ਕੇ ਵੋਟ ਲਾਵਾਂਗੇ ਇੱਥੇ ਆ ਪਿੰਡ ਵਾਲੇ ਅੱਡੇ ਤੇ ਵੀ ਸਾਡੇ ਪਿੰਡ ਕੋਈ ਮੰਤਰੀ ਨਹੀਂ ਵੜਨਾ ਚਾਹੀਦਾ। ਜਦੋਂ ਸਾਡੀ ਕਿਸੇ ਸੁਣਾਈ ਨਹੀਂ ਕਰਨੀ ਤੇ ਸਾਨੂੰ ਫਾਇਦਾ ਕੀ ਆ ਕਿਸੇ ਨੂੰ ਵੋਟਾਂ ਪਾਉਣ ਦਾ? ਇਹ ਸਾਡੀ ਪਾਵਰ ਲੈ ਕੇ ਤੇ ਤੁਸੀਂ ਸਾਡੇ ਤੋਂ ਉਲਟ ਸਾਡੇ ਤੇ ਵਰਤੀ ਜਾਂਦੇ, ਮੁੜ ਕੇ ਆਂਦੇ ਉਹਨਾਂ ਦੱਬ ਦੋ। ਆਂਦੇ ਸੀ ਵੀ ਗੁਰੂ ਦੀ, ਗਰੀਬ ਦੀ ਤੇ ਗਊ ਦੀ ਰੱਖਿਆ ਕਰੋ। ਅੱਜ ਲੋਕ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਗੜ ਕੇ ਰੱਖਦੇ ਨੇ, ਇਹਨਾਂ ਨੂੰ ਉੱਠਣ ਨਾ ਦਿਓ, ਇਹਨਾਂ ਸਾਡੇ ਸਾਹਮਣੇ ਖਲੋਣਾ ਵਾ।
ਠੀਕ। ਕੀ ਨਾਮ ਭਾਜੀ ਤੁਹਾਡਾ?
ਭਾਜੀ ਮੇਰਾ ਨਾਮ ਮਨਦੀਪ।
ਭਾਜੀ, ਕਿੰਨੇ ਦਿਨ ਹੋ ਗਏ ਇਹ ਹਾਲਾਤ ਪਿੰਡ 'ਚ ਬਣੇ?
ਭਾਜੀ 4-5 ਦਿਨ ਤੋਂ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 4-5 ਦਿਨ ਤੋਂ ਅਸੀਂ ਬਹੁਤ ਮਾੜੇ ਹਾਲਾਤ ਨੇ ਪਿੰਡ ਦੇ। ਹਾਂਜੀ, ਘਰਾਂ 'ਚ ਪਾਣੀ ਪਹੁੰਚਿਆ, ਬੱਚੇ ਵੇਖੋ, ਆ ਦੇਖੋ ਨਿੱਕੇ ਨਿੱਕੇ ਬੱਚੇ ਕਿੰਨੀਆਂ ਮੁਸ਼ਕਲਾਂ ਦੇ ਨਾਲ ਸਾਹਮਣਾ ਕਰ ਰਹੇ ਨੇ ਭਾਜੀ।
ਤੁਸੀਂ ਦੱਸਿਆ ਕਿ ਫੋਰਸ ਲੱਗ ਚੁੱਕੀ ਆ ਪੁਲ ਦੇ ਉੱਪਰ ਕਿ ਇੱਥੋਂ ਲੰਘਣਾ ਮਨਾ ਆ, ਕੀ ਉਹ ਫੋਰਸ ਨੇ ਆ ਕੇ ਤੁਹਾਡੀ ਸਾਰ ਲਈ ਹੈ, ਤੁਹਾਡੇ ਤੱਕ ਕੋਈ ਰਾਸ਼ਨ ਪਹੁੰਚਾਇਆ?
ਕਿਸੇ ਨੇ ਨਹੀਂ ਭਾਜੀ, ਸਿਰਫ ਸਭ ਤੋਂ ਵੱਧ ਤੇ ਸਰਕਾਰ ਨੂੰ ਲੋੜ ਆ। ਵੇਖੋ ਜੀ, ਸਰਕਾਰ ਦਾ ਫਰਜ਼ ਬਣਦਾ ਵਾ ਪਿੰਡਾਂ 'ਚ ਜਾ ਕੇ, ਹਾਂਜੀ, ਨੁਮਾਇੰਦੇ ਭੇਜਣੇ। ਹੋਰਨਾਂ ਕੰਮਾਂ ਨੂੰ ਅੱਗੇ ਭੱਜ ਭੱਜ ਆਉਂਦੇ ਨੇ ਜਦੋਂ ਸੁੱਕ ਪੁੱਕਾ ਹੁੰਦਾ ਵਾ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ। ਤੇ ਇਸ ਕੰਮ ਜਦੋਂ ਸਾਡੇ ਤੇ ਮੁਸੀਬਤ ਬਣਦੀ ਉਦੋਂ ਕੋਈ ਸਾਡੇ ਪਿੰਡ ਨਹੀਂ ਵੜਦਾ। ਹਾਂਜੀ, ਤੇ ਜਦੋਂ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਆਉਂਦੇ ਨੇ। ਤਾਂ ਦੇਖ ਲਓ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਘਰ ਚਵਾਰਿਆਂ ਦੇ ਡਿੱਗੇ ਪਏ ਨੇ, ਉੱਤੇ ਛੱਤਾਂ ਦੇ ਤੰਬੂ ਲਾ ਕੇ ਗੁਜ਼ਾਰਾ ਡੇ ਕਰਨ।
ਪਿੰਡ ਦੇ ਮੋਹਤਵਾਰ ਬੰਦੇ ਜਾਂ ਸਰਪੰਚ ਸਾਹਿਬ ਪਿੰਡ ਦੇ ਕੋਈ ਆਏ ਪੁੱਛਣ?
ਕੋਈ ਨਹੀਂ, ਕੋਈ ਨਹੀਂ ਵੀਰ ਜੀ, ਕੋਈ ਨਹੀਂ ਜੋ ਇੱਥੇ ਬਾਤ ਪੁੱਛਦਾ। ਬਾਅਦ ਚ ਉਹ 5-10 ਦਿਨ ਜਦੋਂ ਲੋੜ ਹੁੰਦੀ ਜੋ ਉਦੋਂ ਬਸ ਜੀ ਜੀ ਕਰਦੇ ਜੋ, ਬਾਅਦ ਚ ਨਹੀਂ ਜੋ ਕੋਈ ਬਾਤ ਪੁੱਛਦਾ। ਹਾਂਜੀ, ਬਾਅਦ ਚ ਕਹਿੰਦੇ ਤੂੰ ਕੌਣ ਤੇ ਮੈਂ ਕੌਣ, ਸਾਨੂੰ ਹੁਣ 5 ਸਾਲ ਕੌਣ ਭੁਲਾ ਸਕਦਾ? ਆਹ ਗੱਲ ਕਰਦੇ।
ਬੱਚਿਆਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਤੇਰਾ?
ਵਿਸ਼ਵਾਸ ਗਿੱਲ।
ਕਿੰਨੇ ਦਿਨ ਹੋ ਗਏ ਏਦਾਂ ਹਾਲਾਤ ਦੇਖਦੇ ਆ?
4-5 ਦਿਨ ਹੋ ਗਏ।
ਫਿਰ ਕਿੱਦਾਂ ਰੋਟੀ ਪਾਣੀ ਦਾ ਕਿੱਦਾਂ ਮੁਸ਼ਕਲ ਹੁੰਦਾ ਘਰ ਦੇ ਵਿੱਚ?
ਯੈਸ।
ਕਿੰਨੇ ਟਾਈਮ ਰੋਟੀ ਪੱਕਦੀ ਫਿਰ ਘਰ ਦੇ ਵਿੱਚ? ਅੱਗੇ ਨਾਲੋਂ ਫਰਕ ਪਿਆ ਕਿ ਜਿਵੇਂ ਸਬਜ਼ੀ ਇੱਕ ਟਾਈਮ ਬਣਦੀ ਹੋਵੇ ਜਾਂ ਪਹਿਲੇ ਦੋ ਟਾਈਮ ਬਣਦੀ ਹੋਵੇ?
ਹਾਂਜੀ।
ਇਹ ਅਜਿਹੀ ਸਥਿਤੀ ਆ ਕਿ ਹਾਲਾਤ ਵੇਖਣੇ ਜ਼ਰੂਰ ਪੈਂਦੇ ਆ, ਕਿਉਂਕਿ ਇਹ ਹੜ੍ਹਾਂ ਦੀ ਸਥਿਤੀ ਨੇ ਹਰ ਘਰ ਦੇ ਵਿੱਚ ਐਸੀ ਮੁਸ਼ਕਲ ਖੜੀ ਕਰਤੀ ਜਿੱਥੇ ਲੋਕ ਪਹਿਲਾਂ ਮੁੜ ਤੋਂ ਮਜ਼ਬੂਤ ਹੋਏ ਸੀਗੇ। 2023 ਦੀਆਂ ਜਿਹੜੀਆਂ ਮਾਰਾਂ ਪਈਆਂ ਸੀਗੀਆਂ ਹੜ੍ਹਾਂ ਦੀਆਂ, ਉਸ ਦੇ ਵਿੱਚ ਕਾਫੀ ਨੁਕਸਾਨ ਹੋਏ। ਉਸ ਤੋਂ ਬਾਅਦ ਇਹ ਵੱਡੇ ਨੁਕਸਾਨ ਜਿਹੜੇ ਝੇਲਣੇ ਪਏ, ਮੁੜ ਤੋਂ 2025 ਦੇ ਵਿੱਚ ਆ ਕੇ ਸਥਿਤੀ ਖੜੀ ਹੋ ਗਈ। ਭਾਜੀ, ਕਿਸ ਤਰੀਕੇ ਸੋ ਹੋਰ ਵੀ ਪਿੰਡ ਦੇ ਹਾਲਾਤ ਦੇਖਣ ਦੀ ਕੋਸ਼ਿਸ਼ ਕਰਾਂਗੇ, ਕੀ ਕੀ ਹਾਲਾਤ ਨੇ ਇਸ ਪਿੰਡ ਦੇ, ਕਿਉਂਕਿ ਘਰ ਦੀਆਂ ਨੀਹਾਂ ਤੱਕ ਢਹਿ ਚੁੱਕੀਆਂ ਨੇ।
ਆਓ ਭਾਜੀ, ਤੁਹਾਨੂੰ ਕੁਝ ਮਾੜੇ ਜਿਹੇ ਹਾਲਾਤ ਅੱਗੇ ਵੀ ਦਿਖਾ
ਕੋਠੇ ਤੇ ਤਰਪਾਲਾਂ ਦੇ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਜੇਕਰ ਰਾਤ ਨੂੰ ਪਾਣੀ ਦਾ ਸਤਰ ਵੱਧਦਾ ਆ ਤੇ ਕੋਠੇ ਰਹਿਣ ਸਹਿਣ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ। ਸੋ ਹੋਰ ਵੀ ਅੱਗੇ ਚੱਲਦੇ ਹਾਂ, ਕਿਸ ਤਰੀਕੇ ਇਹ ਪਿੰਡ ਦੇ ਵਿੱਚ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਲੱਗਦਾ ਜਿਉਂ ਜਿਉਂ ਆਪਾਂ ਅੱਗੇ ਜਾ ਰਹੇ ਹਾਂ ਤੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੀ ਵੱਧਦਾ ਜਾ ਰਿਹਾ।
ਸੋ ਵੀਰ ਜੀ, ਪਾਣੀ ਇੰਨਾ ਇੰਨਾ ਹੀ ਆ ਪਿੰਡ ਦੇ ਵਿੱਚ ਜਾਂ ਇਸ ਤੋਂ ਵੀ ਜ਼ਿਆਦਾ ਆ?
ਜ਼ਿਆਦਾ ਵੀਰ ਜੀ, ਜ਼ਿਆਦਾ, ਬਹੁਤ ਜ਼ਿਆਦਾ, 4-4 5-5 ਫੁੱਟ ਪਾਣੀ ਜਿਹੜਾ ਵਾ ਚੱਲਣ ਡਿਆ ਵਾ ਸਾਰੇ ਪਿੰਡ ਦੇ ਆਲੇ ਦੁਆਲੇ। ਬਸ ਇੱਧਰ ਹੀ ਥੋੜਾ ਘਟਾਵਾ, ਇੱਧਰ ਨੂੰ ਧਿਆਨ ਮਾਰੋ ਭਾਜੀ, ਕੀ ਸਰਕਲ ਕੀਤਾ ਜੋ ਪਰਿਵਾਰਾਂ ਨੇ ਵਿੱਚੋਂ ਪੁੱਟ ਪੁੱਟ ਕੇ ਮਿੱਟੀਆਂ ਦੇ ਅਗਲੇ ਬੰਨੇ ਆਪ ਬੰਨ ਲਾਏ ਜੋ। ਹਾਂਜੀ, ਕੋਈ ਇੱਥੇ ਪ੍ਰਸ਼ਾਸਨ ਨਹੀਂ ਜੋ ਆਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਇੱਥੋਂ ਤੱਕ ਕਿ ਕੋਈ ਪਿੰਡ ਦਾ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਪਿੰਡੋਂ ਵੀ। ਹਾਂਜੀ।
ਸੋ ਇਹ ਹਾਲਾਤ ਦੇਖੋ ਕਿ ਇੱਥੇ ਇਹ ਬੰਨ ਲਾਉਣ ਵਾਸਤੇ ਘਰ ਦੀ ਹੀ ਮਿੱਟੀ ਪੁੱਟ ਕੇ ਇਹ ਬੰਨ ਲਾਏ ਗਏ ਤਾਂ ਜੋ ਬਾਹਰ ਦਾ ਜਿਹੜਾ ਪਾਣੀ ਆ ਉਹ ਘਰ ਦੇ ਵਿੱਚ ਦਾਖਲ ਨਾ ਹੋਵੇ। ਦੂਜੇ ਪਾਸੇ ਇਹ ਪ੍ਰਬੰਧ ਕੀਤੇ ਗਏ, ਜਿਹੜੇ ਬੈੱਡ ਵਗੈਰਾ ਹੈ ਉਹ ਸਾਂਭ ਕੇ ਰੱਖ ਦਿੱਤੇ ਗਏ, ਫਰਿੱਜਾਂ ਵਗੈਰਾ ਤੁਸੀਂ ਦੇਖ ਸਕਦੇ ਹੋ। ਸੋ ਇਹ ਪਿੰਡਾਂ ਵਾਲੇ ਕਹਿ ਲਈਏ ਕਿ ਆਪ ਹੀ ਤਗੜੇ ਹੋ ਕੇ ਮਿਹਨਤ ਕਰ ਰਹੇ ਨੇ, ਆਪ ਹੀ ਆਪਣੇ ਬਚਣ ਦਾ ਤਰੀਕਾ ਜਿਹੜਾ ਉਹ ਲੱਭ ਰਹੇ ਆ, ਕਿਉਂਕਿ ਸਰਕਾਰਾਂ ਤੋਂ ਜਿਹੜੀ ਆਸ ਸੀਗੀ ਉਹ ਇਹਨਾਂ ਨੂੰ ਨਹੀਂ ਮਿਲੀ, ਨਹੀਂ ਪੂਰੀ ਹੋਈ। ਸਰਕਾਰ ਇੱਥੇ ਤੱਕ ਨਹੀਂ ਪਹੁੰਚ ਸਕੀ, ਸਰਕਾਰ ਦਾ ਕੋਈ ਨੁਮਾਇੰਦਾ ਇੱਥੋਂ ਤੱਕ ਨਹੀਂ ਪਹੁੰਚ ਸਕਿਆ। ਜਿਸ ਤਰੀਕੇ ਇਹਨਾਂ ਨੇ ਇਹ ਹਾਲਾਤ ਦੇਖੇ, ਮੈਨੂੰ ਲੱਗਦਾ ਕਿ ਇਹ ਇਹਨਾਂ ਦੀ ਮਿਹਨਤ ਸੀਗੀ ਘਰ ਦੇ ਵਿੱਚੋਂ ਆਪਣੀ ਮਿੱਟੀ ਪੱਟ ਕੇ ਇਸ ਤਰੀਕੇ ਬੰਨ ਖੜੇ ਕਰਨਾ। ਹੋਰ ਵੀ ਅੱਗੇ ਲੈ ਕੇ ਚੱਲਦੇ ਹਾਂ, ਹੋਰ ਵੀ ਹਾਲਾਤ ਜਿਹੜੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਕੀ ਕੀ ਹਾਲਾਤ ਨੇ ਇਸ ਵਕਤ ਪਿੰਡ ਦੇ, ਕਿਉਂਕਿ ਹਰ ਪਾਸੇ ਜੇਕਰ ਗੱਲ ਕਰੀਏ ਤਾਂ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ।
ਖਾਲੀ ਡਿੱਗੀ ਜਾਂਦੇ ਜੋ।
ਸੋ ਜਿਹੜੇ ਬੱਚੇ ਸਕੂਲ 'ਚ ਜਾਂਦੇ ਸੀਗੇ ਉਹ ਫਿਰ ਛੁੱਟੀਆਂ ਚੱਲ ਰਹੀਆਂ ਅਜੇ?
ਛੁੱਟੀਆਂ ਚੱਲ ਰਹੀਆਂ ਜੋ, ਹਫਤਾ ਹੋ ਗਿਆ ਛੁੱਟੀਆਂ ਚੱਲ ਰਹੀਆਂ 7-8 ਦਿਨ।
ਸੋ ਹੋਰ ਵੀ ਅੱਗੇ ਚੱਲਦੇ ਹਾਂ, ਹਾਲਾਤ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਪਿੰਡਾਂ ਦੀ ਸਥਿਤੀ ਜਿਹੜੀ ਦਿਖਾਣੀ ਜ਼ਰੂਰੀ ਹੈਗੀ ਹੈ, ਲੋਕ ਕਿਸ ਤਰੀਕੇ ਜਿਹੜਾ ਇੱਥੇ ਪਹੁੰਚ ਪਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵੀਰ ਜੀ ਸ਼ਾਮ ਸਿੰਘ ਹੈ, ਮੈਂ ਸਾਬਕਾ ਮੈਂਬਰ ਪੰਚਾਇਤ ਪਿੰਡ ਗਰਾਲਾ ਤੋਂ ਬੋਲ ਰਿਹਾ। ਵੀਰ ਜੀ, ਇਹ ਮੁਸ਼ਕਲਾਂ ਵੇਖ ਲਓ ਤੁਹਾਡੇ ਸਾਹਮਣੇ ਆ, ਤੁਹਾਨੂੰ ਪਤਾ ਹੀ ਆ ਵੀ ਕੀ ਹਾਲਾਤ ਬਣੇ ਨੇ, ਕਿਹੜੇ ਹਾਲਾਤਾਂ ਵਿੱਚੋਂ ਦੀ ਅਸੀਂ ਗੁਜ਼ਰਨ ਡੇ ਆ। ਹਾਂਜੀ, ਕਿਉਂਕਿ ਹੈ ਤੇ ਸਾਰਿਆਂ ਲਈ ਔਖਾ ਵਾ, ਪਰ ਇਹ ਆ ਵੀ ਜਦੋਂ ਬਣਾਈ ਦੇ ਨੇ ਪਿੰਡਾਂ ਦੀਆਂ ਪੰਚਾਇਤਾਂ ਵੀ ਬਣਾ ਲਈਦੀਆਂ ਵਾ, ਉਹ ਵੀ ਬੜਾ ਕੁਝ ਜਿਸ ਤਰ੍ਹਾਂ ਮੰਤਰੀ ਕਰ ਲੈਂਦੇ ਨੇ ਸਾਡੇ ਨਾਲ ਡਰਾਮੇਬਾਜ਼ੀਆਂ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ, ਸਾਨੂੰ ਬਣਾ ਕੇ ਵੇਖੋ। ਜੇ ਪੰਚਾਇਤਾਂ ਵੀ ਬਣਾ ਲੈਂਦੇ, ਪੰਚਾਇਤਾਂ ਵੀ ਮਦਦਾਂ ਕਰ ਦਿੰਦੀਆਂ ਨੇ, ਪਰ ਸਾਡੇ ਪਿੰਡ ਦੀ ਪੰਚਾਇਤ ਦਾ ਵੀ ਇਹੋ ਜਿਹਾ ਹਾਲ ਹੋ ਗਿਆ, ਉਹ ਵੀ ਗਈ ਗਵਾਚੀ ਅਸੀਂ ਬਣਾ ਬੈਠੇ ਆ। ਉਹ ਵੀ ਬੜਾ ਕੀ ਬੋਲਦੇ ਆ, ਜੇ ਮੰਨ ਲਓ ਹੁਣ ਤੁਹਾਨੂੰ ਪਤਾ ਕਿ ਸਾਡਾ ਸੰਪਰਕ ਆਉਣਾ ਜਾਣਾ ਜਿਹੜਾ ਸਾਡਾ ਅਜਨਾਲੇ ਨਾਲ ਹੈ ਜ਼ਿਆਦਾ, ਉਥੋਂ ਜੇ ਅਸੀਂ ਰਾਸ਼ਨ ਪੱਤਾ ਲਿਆਵਾਂਗੇ ਤੇ ਆਪਣੇ ਪਰਿਵਾਰਾਂ ਨੂੰ ਖਵਾਵਾਂਗੇ।
ਪਰ ਰਾਸ਼ਨ ਆਏਗਾ ਕਿਵੇਂ, ਕਿਉਂਕਿ ਕੋਈ ਸੰਦ ਜਿਹੜਾ ਇੱਥੋਂ ਤੱਕ ਨਹੀਂ ਆ ਪਾ ਰਿਹਾ।
ਹਾਂਜੀ, ਨਹੀਂ ਵੀਰ ਜੀ, ਨਹੀਂ ਜਾ ਰਿਹਾ, ਨਹੀਂ ਵੀਰ ਜੀ ਜਾ ਰਿਹਾ, ਵੀਰ ਜੀ ਨਹੀਂ ਜਾ ਰਿਹਾ।
ਫਿਰ ਸੰਦ ਨਹੀਂ ਆ ਰਿਹਾ, ਕੋਈ ਐਸੀ ਬੇੜਾ ਬੂੜਾ ਕੋਈ ਸਹੂਲਤ ਨਹੀਂ ਹੈ।
ਵੀਰ ਜੀ ਜੇ ਮੈਂ ਇੱਕ ਬੇਨਤੀ, ਮੈਂ ਵੀਰ ਜੀ ਕੋਈ ਪ੍ਰੋਵਾਈਡ ਨਹੀਂ ਸਾਨੂੰ ਇਹੋ ਜਿਹੀ ਚੀਜ਼ ਹੋਈ। ਹਾਂਜੀ, ਸਰਕਾਰਾਂ ਕਰ ਦਿੰਦੀਆਂ, ਪਿੰਡ ਦੇ ਜਿਹੜੇ ਮੋਹਤਬਰ ਆਗੂ ਬੰਦੇ ਹੁੰਦੇ ਨੇ ਉਹ ਕਰ ਦਿੰਦੇ ਨੇ ਵੀ ਤੁਹਾਨੂੰ ਚਲੋ ਰਾਸ਼ਨ ਪੱਤਾ ਮੁਹੱਈਆ ਕਰਵਾ ਦਈਏ।
ਪਰ ਕਿਸ ਤਰੀਕੇ ਰਾਸ਼ਨ ਪਹੁੰਚ ਪਾ ਰਿਹਾ, ਥੋੜਾ ਉਹ ਬਿਆਨ ਕੀਤਾ ਜਾਵੇ।
ਵੀਰ ਜੀ ਰਾਸ਼ਨ ਲਾਗੇ ਪਿੰਡਾਂ, ਜਿਹੜੇ ਲਾਗੇ ਪਿੰਡ ਨੇ ਥੋੜੇ ਬਹੁਤੇ ਉੱਚੇ ਥਾਵਾਂ ਤੇ ਨੇ, ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਕਿ ਜੋ ਰਾਤ ਵਿਚਾਰੇ ਆਪਣੀ ਜਾਨ ਦੇ ਨਾਲ ਲੜ ਕੇ, ਜਾਨ ਦੀ ਬਾਜੀ ਲਾ ਕੇ ਸਾਨੂੰ ਆਣ ਕੇ ਇੱਥੇ ਵਿਚਾਰੇ ਥੋੜਾ ਬਹੁਤਾ ਜਿੰਨਾ ਵੀ ਉਹਨਾਂ ਦਾ ਤੇਲ ਫੋਲਿਆ ਉਹ ਕਰਨ ਡੇ ਨੇ। ਬਾਬਾ ਵੀਰ ਜੀ, ਉਹਨਾਂ ਦਾ ਬਿਲਕੁਲ ਸਾਥ ਆ, ਆਂਢ ਗੁਆਂਢ ਬਹੁਤ ਵਧੀਆ ਵਾ, ਇੱਕ ਦੂਜੇ ਦੇ ਨਾਲ ਮਿਲ ਕੇ ਜੇ ਕਿਸੇ ਨੂੰ ਕੋਈ ਵੀ ਕੁਦਰਤੀ ਮਤਲਬ ਉਹਨਾਂ ਨਾਲ ਬਣਦੀ ਆ ਤੇ ਸਾਰੇ ਇੱਕ ਦੂਜੇ ਦਾ ਸਾਥ ਦੇਣ ਡੇ ਨੇ।
ਆਂਢ ਗੁਆਂਢ ਦਾ ਸਾਥ ਹੈ ਪੂਰਾ। ਕੋਈ ਸਰਕਾਰ ਦੇ ਨੁਮਾਇੰਦੇ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਕਦੋਂ ਤੱਕ ਇਹ ਸਥਿਤੀ ਠੀਕ ਹੋਏਗੀ?
ਵੀਰ ਜੀ ਕੋਈ ਨਹੀਂ ਵੀਰ ਜੀ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਸਥਿਤੀ ਨਹੀਂ ਇੱਥੇ ਦੱਸੀ ਗਈ। ਜੇ ਪਿੰਡ ਦੀਆਂ ਅਸੀਂ ਤੇ ਪੰਚਾਇਤ ਨੂੰ ਕਹਿੰਦੇ ਆ ਆਪਣੀ ਨੂੰ ਕਿ ਪੰਚਾਇਤ ਸਾਡੀ ਬੜਾ ਕੀ ਬੋਲਦੀ ਆ ਕਿ ਮੰਨ ਲਓ ਜੇ ਕੋਈ ਸਾਡੇ ਪਿੰਡ ਕੋਈ ਥੋੜਾ ਬਹੁਤਾ ਲੰਗਰ ਹੀ ਲੈ ਕੇ ਆਉਂਦਾ ਵਾ, ਮੰਨ ਲਓ ਉਹ ਤੇ ਵਿਚਾਰੇ ਸੇਵਾ ਕਰਨ ਡੇ ਨੇ, ਕਿਉਂਕਿ ਲੋਕ ਇਸ ਆੜ ਦੇ ਹੇਠ ਆਏ ਹੋਏ ਨੇ, ਸਾਰਿਆਂ ਵਾਸਤੇ ਗੰਭੀਰ ਸਥਿਤੀ ਆ। ਸਾਡੇ ਪਿੰਡ ਦੀ ਪੰਚਾਇਤ ਹੀ ਇਹ ਗੱਲ ਕਹੀ ਜਾਂਦੀ ਕਿ ਤੁਹਾਨੂੰ ਕਿਸੇ ਗੱਲ ਦੀ ਜ਼ਰੂਰਤ ਨਹੀਂ ਗੀ। ਦੱਸੋ ਵੇਖੋ ਜੀ, ਇਹ ਤੁਹਾਨੂੰ ਪਤਾ ਵਾ ਜਿਹੜੀ ਇਸ ਵਕਤ ਸਿਚੁਏਸ਼ਨ ਬਣੀ ਆ, ਇਹ ਬਹੁਤ ਜ਼ਿਆਦਾ ਗੰਭੀਰ ਹਾਲਤ ਆ। ਹਾਂਜੀ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂਗੇ ਵੀਰ ਜੀ, ਕਈ ਘਰ ਉਹ ਵੀ ਨੇ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ, ਅਸੀਂ ਵੀ ਉਹੀ ਆ, ਤੁਸੀਂ ਵੇਖਣ ਡੇ ਜੇ ਮੇਰੇ ਘਰ ਦੇ ਅੱਗੇ, ਹਾਂਜੀ, ਬੰਨ ਲਾ ਕੇ ਬੈਠੇ ਆ।
ਤੁਸੀਂ ਘਰ ਦੀ ਮਿੱਟੀ ਪੱਟ ਕੇ ਘਰ ਦੇ ਅੱਗੇ ਬੰਨ ਲਾ ਲਏ ਕਿ ਜੇਕਰ ਘਰ ਦੇ ਵਿੱਚ ਹਾਲਾਤ ਜੇਕਰ ਇਦਾਂ ਹੋ ਜਾਣ, ਫਿਰ ਕਿਸ ਤਰੀਕੇ ਤੁਸੀਂ ਪਾਣੀ ਰੋਕੋਗੇ?
ਵੀਰ ਜੀ ਅੰਦਰ ਪਾਣੀ ਨਾ ਜਾਵੇ ਵੀਰ ਜੀ, ਇਹਨੂੰ ਕਿੱਥੇ ਰੋਕਿਆ ਜਾ ਹੀ ਨਹੀਂ ਸਕਦਾ ਤੁਹਾਡੇ ਹੁੰਦਿਆਂ ਹੀ ਆ।
ਖਤਰਾ ਰਹਿੰਦਾ 24 ਪੈਰ।
ਬਿਲਕੁਲ ਵੀਰ ਜੀ, ਜਾਨ ਨੂੰ ਖਤਰਾ, ਸਾਡੇ 3-3 ਫੁੱਟ ਵੇਖੋ ਸਹੀ, ਉਹ ਮਿੱਟੀ ਬਹਿ ਗਈ ਅੰਦਰੋਂ। ਹਾਂਜੀ, ਕੋਈ ਸਾਡੇ ਕੋਲ ਨੁਮਾਇੰਦਾ ਨਹੀਂ ਆਇਆ। ਸਰਕਾਰਾਂ ਵੀ ਵੱਡੇ ਵੱਡੇ ਫਰਾਡ ਕਰ ਜਾਂਦੀਆਂ ਨੇ, ਸਾਨੂੰ ਬਣਾਓ, ਚੇਂਜ ਕਰੋ, ਵੇਖਿਓ ਅਸੀਂ ਉਹ ਕਰ ਦਾਂਗੇ, ਜੇ ਕਰ ਦਾਂਗੇ। ਹਾਂਜੀ, ਬਸ ਇਹ ਸਾਨੂੰ ਵਰਗਲਾ ਕੇ ਸਿਰਫ ਸਾਡੇ ਨਾਲ ਵੋਟਾਂ ਤੱਕ ਸਾਡੇ ਨਾਲ ਸੀਮਿਤ ਨੇ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ ਵੀਰ ਜੀ। Okay, thank you.
ਸੋ ਬਿਲਕੁਲ ਇਹ ਹਾਲਾਤ ਇਸ ਵਕਤ ਪਿੰਡਾਂ 'ਚ ਜੋ ਬਣੇ ਨੇ, ਉਸ ਦਾ ਇਹ ਪਿੰਡ ਵਾਲੇ ਦੱਸ ਰਹੇ ਨੇ, ਕਿਉਂਕਿ ਜਿਨ੍ਹਾਂ ਨਾਲ ਬੀਤਦੀ ਹੋਵੇ ਉਹੀ ਇਹ ਸਿਚੁਏਸ਼ਨ ਨੂੰ, ਇਹ ਤਰੀਕੇ ਜੋ ਚੱਲਦੇ ਪਏ ਨੇ, ਜਿਸ ਤਰੀਕੇ ਸਰਕਾਰਾਂ ਕਰ ਰਹੀਆਂ ਨੇ, ਉਹ ਹਾਲਾਤ ਸਿਰਫ ਤੇ ਸਿਰਫ ਇਹ ਪਿੰਡ ਵਾਲੇ ਬਿਆਨ ਕਰ ਪਾ ਰਹੇ ਨੇ। ਜੇਕਰ ਇਹ ਗੱਲ ਕਰ ਲਾਂ ਤਾਂ ਜਿੱਥੇ ਇਸ ਵਕਤ ਸਰਕਾਰੀ ਨੁਮਾਇੰਦਿਆਂ ਦੀ ਲੋੜ ਸੀਗੀ, ਜਿੱਥੇ ਮੰਤਰੀਆਂ ਦੀ ਲੋੜ ਸੀਗੀ, ਕਿਉਂਕਿ ਜਦੋਂ ਵੋਟਾਂ ਦੀ ਗੱਲ ਆਉਂਦੀ ਆ ਤਾਂ ਉਦੋਂ ਹਰ ਕੋਈ ਮੰਤਰੀ ਆ ਕੇ ਤੁਹਾਡੇ ਅੱਗੇ ਝੁਕਦਾ ਹੈ ਕਿ ਸਾਡਾ ਜਿਹੜਾ ਇਹ ਚੋਣ ਨਿਸ਼ਾਨ ਚੁਣਿਆ ਜਾਵੇ, ਪਰ ਜਦੋਂ ਆਪਾਂ ਉਹ ਸਰਕਾਰ ਸੱਤਾ ਦੇ ਵਿੱਚ ਲੈ ਕੇ ਆਉਂਦੇ ਹਾਂ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਹਾਲਾਤ ਇਸ ਤਰੀਕੇ ਦੇਖਣ ਨੂੰ ਮਿਲਦੇ ਨੇ, ਲੋਕ ਪਰੇਸ਼ਾਨ ਹੋ ਗਏ ਕਿ ਇਸ ਵਕਤ ਆਪਾਂ ਅਜਿਹੇ ਹਾਲਾਤ ਦੇ ਵਿੱਚ ਆ, ਸਾਨੂੰ ਆਪਣੇ ਹੀ ਪੁੱਛਣ ਨਹੀਂ ਆ ਰਹੇ। ਜਦੋਂ ਕੋਈ ਪੁੱਛਣ ਹੀ ਤੁਹਾਨੂੰ ਆ ਜਾਏ ਤਾਂ ਇੰਨਾ ਹੀ ਬਹੁਤ ਹੋ ਜਾਂਦਾ, ਮਦਦ ਦੀ ਗੱਲ ਦੂਰ ਦੀ ਹੈ। ਸੋ ਇਹ ਹਾਲਾਤ ਤੁਹਾਨੂੰ ਪਿੰਡ ਗੁਰਾਲਾ ਦੇ ਦਿਖਾਏ, ਹੋਰ ਵੀ ਤਸਵੀਰਾਂ ਨਾਲ ਲੱਗਦੇ ਪਿੰਡਾਂ ਦੀਆਂ ਤੁਹਾਨੂੰ ਸਾਂਝੀਆਂ ਕਰਦੇ ਰਵਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, ਪਿੰਡ ਗੁਰਾਲਾ।